ਜਿਮਨੀ ਚੋਣ ਜਿਮਨੀ ਚੋਣ ਵੱਡੇ ਫਤਵੇ ਨਾਲ ਜਿੱਤੇ ਸੀ ਤੁਸੀਂ। ਉਸ ਟਾਈਮ ਆਮ ਆਦਮੀ ਪਾਰਟੀ ਨੇ ਇੱਕ ਸਰਪੰਚ ਨੂੰ ਟਿਕਟ ਦਿੱਤੀ ਸੀ ਤੁਹਾਡੇ ਬਰਾਬਰ। ਹੁਣ ਤੁਹਾਡਾ ਕਿਲਾ ਢਾਉਣ ਵਾਸਤੇ ਜਿਹੜਾ ਇੱਕ ਮੰਤਰੀ ਨੂੰ ਜਿਹੜਾ ਲੈ ਕੇ ਆਏ ਨੇ ਤੇ ਦੂਸਰੇ ਪਾਸੇ ਕਾਂਗਰਸ ਹੈ, ਖਹਿਰੇ ਨੂੰ ਲੈ ਕੇ ਆਈ ਹੈ। ਮਤਲਬ ਕਿਵੇਂ ਲੱਗਦਾਗਾ, ਕਿੱਦਾਂ ਦਾ ਜਿਹੜਾ ਕਿਹਦੇ ਨਾਲ ਮੁਕਾਬਲਾ ਲੱਗਦਾ, ਕਿਵੇਂ ਦੇਖਦੇ ਹੋ ਸਾਹਮਣੇ ਵਾਲੇ ਉਮੀਦਵਾਰ?
ਸਾਰ ਸਾਹਿਬ ਜੀ, ਜੇ ਤੁਸੀਂ ਮੁਕਾਬਲਾ ਦੇਖਣਾ, ਮੋਦੀ ਨੂੰ ਲੈ ਆਓ, ਸੋਨੀਆ ਗਾਂਧੀ ਨੂੰ ਲੈ ਆਓ, ਹੈਂ ਐਵੇਂ ਐ ਡੱਡੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ।
ਅ, ਨਰਿੰਦਰ ਮੋਦੀ ਦੇ ਨਾਲ ਅ, ਕਰਵਾ ਦਿਓ। ਇਹ ਤੁਹਾਡਾ ਨਾਮ ਤੇ ਖਹਿਰਾ ਸਾਹਿਬ ਦਾ ਨਾਮ ਲੈ ਕੇ ਉਹ ਕਹਿ ਰਹੇ ਨੇ ਡੱਡੂਆਂ ਨਾਲ ਮੇਰਾ ਕੋਈ ਮੁਕਾਬਲਾ ਨਹੀਂ।
ਦੇਖੋ, ਮੈਂ ਸੰਗਰੂਰ ਦਾ ਭਾਈ, ਮੈਂ ਐਡਾ ਵੱਡਾ ਲੀਡਰ ਨਹੀਂ, ਮੈਂ ਤਾਂ ਸੰਗਰੂਰੋਂ ਹੀ ਲੜ ਸਕਦਾ। Simranjit Mann ਜੀ ਨੂੰ ਕਿਹੜਾ ਨਿਆਣੇ ਆ ਪਤਾ ਹੋਵੇ ਮੋਦੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਸੋਨੀਆ ਗਾਂਧੀ ਜੀ ਕਿਹੜੇ ਹਲਕੇ ਤੋਂ ਲੜਦੇ ਆ, ਜਾ ਕੇ ਉੱਥੋਂ ਲੜ ਲੈਂਦੇ। ਸੰਗਰੂਰੋਂ ਵੀ ਮਾਨ ਸਾਹਿਬ ਬਾਹਰੋਂ ਆ ਕੇ ਲੜਦੇ ਆ। ਤੇ ਬਾਕੀ ਮੈਂ ਮਾਨ ਸਾਹਿਬ ਦਾ ਸਤਿਕਾਰ ਕਰਦਾ, ਉਹਨਾਂ ਨਾਲੋਂ ਬਹੁਤ ਛੋਟਾ। ਬਾਕੀ ਮਾਨ ਸਾਹਿਬ ਮੇਰੇ ਵਿਰੁੱਧ ਦੋ ਹਜ਼ਾਰ ਸਤਾਰਾਂ 'ਚ ਵੀ ਇਲੈਕਸ਼ਨ ਲੜੇ ਸੀ ਬਰਨਾਲਿਓਂ, ਤੇ ਉਦੋਂ ਦੇ ਰਿਜ਼ਲਟ ਜੇ ਮੈਂ ਜਿੱਤਿਆ ਤਾਂ ਮਾਨ ਸਾਹਿਬ ਨੂੰ ਮੈਨੂੰ ਲੱਗਦਾ ਪੰਜ ਹਜ਼ਾਰ ਜਿਹੜੀ ਵੋਟ ਹੈ ਜਿਹੜੀ ਪਈ ਸੀ। ਪਰ ਉਹ ਜਿਤਾਉਣ ਹਰਾਉਣ ਵਾਲੇ ਲੋਕ ਆ, ਬਰਨਾਲੇ ਦੇ ਲੋਕਾਂ ਦਾ ਫੈਸਲਾ ਹੈਗਾ। ਸੋ ਪਤਾ ਨਹੀਂ ਜਾਂ ਉਦੋਂ ਵੀ ਮਾਨ ਸਾਹਿਬ ਨੇ ਬਰਨਾਲੇ ਆ ਕੇ ਕਾਹਨੂੰ ਲੜਨਾ ਸੀ, ਉਦੋਂ ਵੀ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਹੈਗੇ ਸੀ, ਬਾਦਲ ਸਾਹਿਬ ਹੈਗੇ ਸੀ ਲੰਬੀਓਂ, ਉੱਥੋਂ ਜਾ ਕੇ ਲੜ ਲੈਂਦੇ ਜੇ ਹੁਣ ਮੋਦੀ ਤੇ ਉਹਨਾਂ ਦੀ ਗੱਲਾਂ ਕਰਦੇ ਆ।